ਮਸ਼ਹੂਰ ਬਾਡੀ ਬਿਲਡਰ Varinder Ghuman ਦੇ ਦੇਹਾਂਤ ਮਗਰੋਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਘਰ ਲਿਆਂਦਾ ਗਿਆ। ਇਹ ਤਸਵੀਰਾਂ ਦਿਖਾ ਰਿਹਾ ਉਹਨਾਂ ਦੀ ਜਲੰਧਰ ਸਥਿਤ ਰਿਹਾਇਸ਼ ਦੀਆਂ, ਜਿੱਥੇ ਉਹਨਾਂ ਦੀ ਡੈੱਡ ਬੋਡੀ ਪਹੁੰਚੀ। ਡੈੱਡ ਬੋਡੀ ਨੂੰ ਦੇਖ ਕੇ ਪਰਿਵਾਰ ਆਪਣੇ ਆਪ ਨੂੰ ਨਹੀਂ ਸਾਂਭ ਸਕਿਆ। ਪਰਿਵਾਰ ਦੇ ਹੰਝੂ ਨਹੀਂ ਰੁਕ ਰਹੇ। ਪਰਿਵਾਰ ਇਸ ਵਕਤ ਦੁੱਖ ਦੇ ਵਿੱਚ ਹੈ, ਹਰ ਪਾਸੇ ਮਾਤਮ ਦੇ ਵਿੱਚ ਹੈ। ਹਰ ਕੋਈ ਆਪਣੇ ਦੁੱਖ ਦਾ ਪ੍ਰਗਟਾਵਾ ਕਰ ਰਿਹਾ ਹੈ। ਤਮਾਮ ਵੱਡੀਆਂ ਹਸਤੀਆਂ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨੀ ਅੰਮ੍ਰਿਤਸਰ ਫੋਰਟੀ ਸਥਿਤ ਹਸਪਤਾਲ ਦੇ ਵਿੱਚ ਮੋਢੇ ਦੇ ਇਲਾਜ ਦੇ ਲਈ ਗਏ ਸਨ। ਦਰਅਸਲ ਫ੍ਰੈਕਚਰ ਦੀ ਸਰਜਰੀ ਹੋਣੀ ਸੀ ਉੱਥੇ, ਪਰ ਉੱਥੇ ਹੀ ਉਹਨਾਂ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ, ਜਿਸ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ। ਤਸਵੀਰਾਂ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਨੇ। ਦੱਸ ਦਈਏ ਕਿ ਜਲੰਧਰ ਸਥਿਤ ਆਪਣੇ ਘਰ ਤੋਂ Varinder Ghuman ਇਕੱਲੇ ਹੀ ਨਿਕਲੇ, ਕਿਉਂਕਿ ਇੱਕ ਮਾਮੂਲੀ ਜਿਹਾ ਆਪਰੇਸ਼ਨ ਸੀ, ਇਸ ਲਈ ਉਹ ਇਕੱਲੇ ਹੀ ਚਲੇ ਗਏ, ਪਰ ਉੱਥੇ ਉਹਨਾਂ ਨੂੰ ਦਿਲ ਦਾ ਦੌਰਾ ਪੈ ਜਾਂਦਾ, ਜਿਸ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ। ਦੱਸ ਦਈਏ ਕਿ ਹਜੇ ਰਾਜਵੀਰ ਜਵੰਦਾ ਦਾ ਦੁੱਖ ਨਹੀਂ ਸੀ ਭੁੱਲੇ, ਪਰ ਉਸ ਤੋਂ ਬਾਅਦ ਹੀ Varinder Ghuman ਦਾ ਇਸ ਤਰੀਕੇ ਨਾਲ ਚਲੇ ਜਾਣਾ ਇੱਕ ਵੱਡਾ ਘਾਟਾ ਹੈ। ਹਰ ਕੋਈ ਦੁੱਖ ਦੇ ਵਿੱਚ ਹੈ। ਤਸਵੀਰਾਂ ਉਹਨਾਂ ਦੀ ਰਿਹਾਇਸ਼ ਤੋਂ।